ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ Anmol Cutpiece ਤੇ ਇੱਕ ਬਹੁਤ ਹੀ ਬਿਊਟੀਫੁਲ ਬੁਟੀਕ ਵਰਕ ਦਾ ਆਰਟੀਕਲ। ਇਹ ਆਰਟੀਕਲ ਜਿਸ ਦੇ ਉੱਪਰ ਜਰੀ ਵਰਕ ਦਾ ਬਹੁਤ ਸੁੰਦਰ ਕੰਮ ਹੋਇਆ ਔਰ ਇਸ ਦੀ ਬਾਟਮ ਤੇ ਵੀ ਜਰੀ ਵਰਕ ਦਾ ਕੰਮ ਹੋਇਆ ਔਰ ਇਸ ਦੇ ਬਾਜੂ ਤੇ ਵੀ ਜਰੀ ਵਰਕ ਦਾ ਹੀ ਕੰਮ ਰਹੇਗਾ ਜੀ, ਬਹੁਤ ਸੁੰਦਰ ਕੰਮ ਰਹੇਗਾ। ਔਰ ਇਸ ਦਾ ਜੋ ਦੁਪੱਟਾ ਹੈ, ਉਹ ਚੰਦੇਰੀ ਦਾ ਹੈ ਜੀ। ਉਹਦੇ ਫੋਰ ਸਾਈਡ ਲੈਸਾਂ ਹੀ ਲੱਗੀਆਂ ਹੋਈਆਂ। ਬਿਊਟੀਫੁਲ ਬੁਟੀਕ ਦਾ ਬਹੁਤ ਸੁੰਦਰ ਲੈਸਾਂ ਨਾਲ ਕੰਮ ਹੋਇਆ ਜੀ। ਬਹੁਤ ਹੀ ਬਿਊਟੀਫੁਲ ਦੁਪੱਟਾ ਹੈ ਜੀ। ਔਰ ਇਸ ਦਾ ਜੋ ਕਲਰ ਚਾਰਟ ਹੈ, ਉਹ ਵੀ ਬਹੁਤ ਸੁੰਦਰ ਸੁੰਦਰ ਹਨ ਜੀ। ਇਸ ਦਾ ਕਲਰ ਬਹੁਤ ਪਿਆਰਾ ਕਲਰ ਹੈ ਜੀ। ਇਹ ਇਹ ਲਵੈਂਡਰ ਸ਼ੇਡ ਵੀ ਬਹੁਤ ਹੀ ਜ਼ਿਆਦਾ ਸੁੰਦਰ ਹੈ ਜੀ ਔਰ ਇਹ ਕਲਰ ਵੀ ਬਹੁਤ ਹੀ ਪਿਆਰਾ ਕਲਰ ਹੈ। ਔਰ ਇਸ ਦੀ ਜੋ ਮਾਰਕੀਟ ਦੀ ਵੈਲਿਊ ਹੈ ਜੀ, ਉਹ ਹੈ ਅਠਾਰਾਂ ਸੌ ਉੱਨੀ ਸੌ ਰੁਪਏ, ਪਰ ਅਸੀਂ ਤੁਹਾਨੂੰ Anmol Cutpiece ਤੇ ਇਹ ਬਿਊਟੀਫੁਲ ਆਰਟੀਕਲ ਬਹੁਤ ਹੀ ਘੱਟ ਕੀਮਤ ਵਿੱਚ ਪੂਰੇ ਡਿਸਕਾਊਂਟ ਨਾਲ ਦੇ ਰਹੇ ਹਾਂ। ਸਿਰਫ ਗਿਆਰਾਂ ਸੌ ਨੱਬੇ ਰੁਪਏ ਦੇ ਵਿੱਚ Anmol Cutpiece ਤੇ ਮਿਲ ਰਿਹਾ ਹੈ ਇਹ ਆਰਟੀਕਲ। ਇਹ ਆਰਟੀਕਲ ਹੈ ਜੀ, ਇਸ ਦਾ ਲਿਮਟਿਡ ਸਟਾਕ ਹੈ ਔਰ ਅਗਰ ਤੁਸੀਂ ਇਸ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਸਾਡੀ ਦੁਕਾਨ ਤੇ ਵਿਜ਼ਿਟ ਕਰੋ ਜੀ। ਅਗਰ ਤੁਸੀਂ ਦੁਕਾਨ ਤੇ ਵਿਜ਼ਿਟ ਨਹੀਂ ਕਰ ਸਕਦੇ ਤਾਂ ਅਸੀਂ ਤੁਹਾਨੂੰ ਆਨਲਾਈਨ ਡਿਲੀਵਰੀ ਵੀ ਕਰਾਂਗੇ। ਤੁਸੀਂ ਇਸ ਦਾ ਸਕਰੀਨਸ਼ਾਟ ਸਾਨੂੰ ਭੇਜੋ, ਸਾਡੇ ਮੋਬਾਈਲ ਨੰਬਰ ਨੌਂ ਚਾਰ ਇੱਕ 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 ਅੱਠ ਚਾਰ ਚਾਰ ਇੱਕ ਪੰਜ ਤੇ ਭੇਜੋ ਤੇ ਅਸੀਂ ਤੁਹਾਨੂੰ ਆਨਲਾਈਨ ਡਿਲੀਵਰੀ ਕਰਾਂਗੇ।